B T V Broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਿਮਰਨਜੀਤ ਕੌਰ ਲੈ ਕੇ ਹਾਜ਼ਰ ਹਾਂ Canada ਦੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਮੁੱਖ ਖਬਰਾਂ ਦੇ ਨਾਲ। Calgary ਦੇ ਤਿੰਨ ਡੇ ਕੇਅਰ ਨੂੰ ਅਚਾਨਕ ਬੰਦ ਕਰਨ ਦੇ ਆਦੇਸ਼ ਦੇ ਨਾਲ ਪਰੇਸ਼ਾਨ ਹੋਏ ਮਾਪੇ। Canada ਜੈਟਲਾਈਨਸ ਨੇ ਵਿੱਤੀ ਸੰਘਰਸ਼ ਦੇ ਵਿਚਕਾਰ ਉਡਾਨਾਂ ਨੂੰ ਬਣਾਇਆ ਆਧਾਰ, ਕੰਮਕਾਜ ਨੂੰ ਕੀਤਾ ਬੰਦ। ਲਾਸ ਐਂਜਲਸ ਦੀ ਔਰਤ ਨੂੰ ਯੂਕਰੇਨ ਨੂੰ ਪੰਜਾਹ ਡਾਲਰ ਦੇ ਦਾਨ ਲਈ ਰੂਸੀ ਜੇਲ੍ਹ ਵਿੱਚ ਬਾਰਾਂ ਸਾਲ ਦੀ ਸੁਣਾਈ ਗਈ ਸਜ਼ਾ। ਐਕਟਰ Matthew Perry ਦੀ ਮੌਤ ਲਈ ਪੰਜ ਲੋਕਾਂ ਤੇ ਲੱਗਿਆ ਦੋਸ਼, ਸਹਾਇਕ ਅਤੇ ਡਾਕਟਰ ਗ੍ਰਿਫਤਾਰ। ਹੁਣ ਖਬਰਾਂ ਵਿਸਥਾਰ ਨਾਲ। Calgary ਦੇ ਸੈਂਕੜੇ ਮਾਪੇ ਸੁਰੱਖਿਆ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਪ੍ਰੋਵਿੰਸ ਦੁਆਰਾ ਤਿੰਨ ਡੇ ਕੇਅਰ ਬੰਦ ਕੀਤੇ ਜਾਣ ਤੋਂ ਬਾਅਦ ਬੱਚਿਆਂ ਦੀ ਦੇਖਭਾਲ ਦੇ ਨਵੇਂ ਵਿਕਲਪ ਲੱਭਣ ਲਈ ਭਟਕ ਰਹੇ ਹਨ। ਐਲਬਰਟਾ ਸਰਕਾਰ ਨੇ ਸੋਮਵਾਰ ਨੂੰ Little Scholars Day Care Greenview, Little Scholars Day Care E C S Limited ਅਤੇ Little Scholars Day Care Inc ਦੇ ਆਪਰੇਟਿੰਗ ਲਾਇਸੈਂਸ ਰੱਦ ਕਰ ਦਿੱਤੇ, ਜਿਸ ਨਾਲ ਲਗਭਗ ਤਿੰਨ ਸੌ ਬੱਚੇ ਅਤੇ ਸੱਤਰ ਸਟਾਫ ਪ੍ਰਭਾਵਿਤ ਹੋਏ। ਇਹ ਤਿੰਨੋਂ ਸੁਵਿਧਾਵਾਂ ਉਸ ਸਮੇਂ ਪ੍ਰੋਬੇਸ਼ਨਰੀ ਲਾਇਸੈਂਸ ਦੇ ਅਧੀਨ ਕੰਮ ਕਰ ਰਹੀਆਂ ਸਨ, ਜੋ ਅਗਸਤ ਦੇ ਅੰਤ ਵਿੱਚ ਖਤਮ ਹੋਣ ਵਾਲੀਆਂ ਸੀ। ਨੌਕਰੀਆਂ, ਆਰਥਿਕਤਾ ਅਤੇ ਵਪਾਰ ਮੰਤਰਾਲੇ ਦੁਆਰਾ ਪੋਸਟ ਕੀਤੇ ਗਏ ਇੱਕ ਬਿਆਨ ਵਿੱਚ ਤਿੰਨ ਪ੍ਰੋਗਰਾਮਾਂ ਬਾਰੇ ਦੱਸਿਆ ਗਿਆ ਹੈ। ਛੇ ਸੌ ਪੱਚੀ ਬਿਆਲੀਵੀਂ ਅਵੈਨਿਊ ਨਾਰਥ ਈਸਟ ਅਤੇ ਤੇਰਾਂ ਸੌ ਬਾਰਾਂ ਬਰਕਲੀ ਡੀਅਰਫੁੱਟ ਨਾਰਥ ਵੈਸਟ ਬੱਚਿਆਂ ਦੀ ਸੁਰੱਖਿਆ ਅਤੇ ਤੰਦਰੁਸਤੀ ਨੂੰ ਆਸਨੇ ਖਤਰੇ ਵਿੱਚ ਰੱਖਣ ਵਾਲੀਆਂ ਕਈ ਤਰ੍ਹਾਂ ਦੀਆਂ ਗੈਰ ਪਾਲਣਾਵਾਂ ਦੇ ਕਾਰਨ ਤੁਰੰਤ ਬੰਦ ਕਰਨ ਦਾ ਆਦੇਸ਼ ਦਿੱਤਾ ਗਿਆ। ਪ੍ਰੋਵਿੰਸ ਦੇ ਡੇ ਕੇਅਰ ਲੁੱਕਅਪ ਟੂਲ ਦੇ ਅਨੁਸਾਰ ਹਾਲ ਹੀ ਦੇ ਨਿਰੀਖਣਾਂ ਦੌਰਾਨ ਸਾਹਮਣੇ ਆਈਆਂ ਚਿੰਤਾਵਾਂ ਵਿੱਚ ਘੱਟੋ-ਘੱਟ ਸਟਾਫਿੰਗ ਅਤੇ ਆਮ ਨਿਗਰਾਨੀ ਦੇ ਪੱਧਰ, ਸਟਾਫ ਟੂ ਚਾਈਲਡ ਅਨੁਪਾਤ, ਪ੍ਰੋਗਰਾਮ ਯੋਜਨਾ ਦੀਆਂ ਲੋੜਾਂ ਅਤੇ ਚਾਈਲਡ ਮਾਰਗਦਰਸ਼ਨ ਦੀਆਂ ਲੋੜਾਂ ਸ਼ਾਮਲ ਹਨ, ਜਦੋਂ ਕਿ ਟੂਲ ਵੇਰਵੇ ਪ੍ਰਦਾਨ ਨਹੀਂ ਕਰਦਾ ਹੈ। ਇੰਸਪੈਕਟਰਸ ਨੇ ਅਸੁਰੱਖਿਅਤ ਫਰਨੀਚਰਿੰਗ ਅਤੇ ਫੀਡਿੰਗ ਅਭਿਆਸਾਂ ਦੇ ਨਾਲ-ਨਾਲ ਪ੍ਰਸ਼ਾਸਨਿਕ ਰਿਕਾਰਡ ਰੱਖਣ ਦੇ ਗੈਰ ਪਾਲਣ ਦਾ ਵੀ ਹਵਾਲਾ ਦਿੱਤਾ ਹੈ। ਸਸਕੈਚੁਅਨ ਨੂੰ ਇੱਕ ਦੁਰਲੱਭ ਖਣਿਜ ਦੀ ਪ੍ਰਕਿਰਿਆ ਲਈ ਫੈਡਰਲ ਸਰਕਾਰ ਤੋਂ ਸੋਲਾਂ ਮਿਲੀਅਨ ਡਾਲਰ ਮਿਲ ਰਹੇ ਹਨ। Saskatchewan Research Council S R C ਦੋ ਹਜ਼ਾਰ ਟਨ ਬਾਸਟੇਨਸਾਈਟ ਦੀ ਪ੍ਰਕਿਰਿਆ ਕਰਨ ਲਈ ਤਿਆਰ ਹੈ, ਇੱਕ ਖਣਿਜ ਜੋ ਇਲੈਕਟ੍ਰਿਕ ਵਾਹਨਾਂ ਲਈ ਮੋਟਰਾਂ ਲਈ ਚੁੰਬਕ ਬਣਾਉਣ ਲਈ ਵਰਤਿਆ ਜਾਂਦਾ ਹੈ। ਰਿਪੋਰਟ ਮੁਤਾਬਕ ਬਾਸਟੇਨਸਾਈਟ ਦੇ ਦੋ ਬੈਗ ਛੋਟੀਆਂ ਲਾਲ ਚੱਟਾਨਾਂ ਐਸ ਆਰ ਸੀ ਸਸਕਟੂਨ ਦਫ਼ਤਰ ਵਿੱਚ ਪ੍ਰਦਰਸ਼ਿਤ ਕੀਤੀਆਂ ਗਈਆਂ ਸਨ, ਜਿੱਥੇ ਸਰਕਾਰ ਨੇ ਫੰਡਿੰਗ ਦਾ ਐਲਾਨ ਕੀਤਾ ਸੀ। ਰਿਪੋਰਟ ਮੁਤਾਬਕ ਇੱਕ ਵਾਰ ਐਸ ਆਰ ਸੀ ਦੇ ਸਾਰੇ ਬਾਸਟੇਨਸਾਈਟ ਦੀ ਪ੍ਰਕਿਰਿਆ ਹੋ ਜਾਣ ਤੋਂ ਬਾਅਦ ਇਹ ਬਾਹਠ ਹਜ਼ਾਰ ਤੋਂ ਵੱਧ ਵਾਹਨਾਂ ਨੂੰ ਪਾਵਰ ਦੇ ਸਕਦਾ ਹੈ। ਐਸ ਆਰ ਸੀ ਪਹਿਲਾਂ ਹੀ ਖਣਿਜ ਮੋਨਾਜ਼ਾਈਟ ਦੀ ਪ੍ਰਕਿਰਿਆ ਕਰ ਰਿਹਾ ਹੈ ਅਤੇ ਅਗਲੇ ਦੋ ਸਾਲਾਂ ਵਿੱਚ ਬਾਸਟੇਨਸਾਈਟ ਦੀ ਪ੍ਰਕਿਰਿਆ ਕਰਨ ਦਾ ਟੀਚਾ ਰੱਖਦਾ ਹੈ। Canada ਦੇ ਊਰਜਾ ਅਤੇ ਕੁਦਰਤੀ ਸਰੋਤ ਮੰਤਰੀ ਜੋਨਾਥਨ ਵਿਲਕਿਨਸਨ ਨੇ ਕਿਹਾ ਕਿ ਇਹ ਜ਼ਰੂਰੀ ਹੈ ਕਿ ਪ੍ਰੋਸੈਸਿੰਗ ਘਰ ਵਿੱਚ ਕੀਤੀ ਜਾਵੇ। Ontario ਚਾਈਲਡ ਕੇਅਰ ਆਪਰੇਟਰਸ ਨੂੰ ਰਾਸ਼ਟਰੀ ਦਸ ਡਾਲਰ ਪ੍ਰਤੀ ਦਿਨ ਦੇ ਪ੍ਰੋਗਰਾਮ ਵਿੱਚ ਛੇਤੀ ਹੀ ਇਸ ਤਰੀਕੇ ਨਾਲ ਮੁਆਵਜ਼ਾ ਦਿੱਤਾ ਜਾਵੇਗਾ, ਜਿਸ ਤਰ੍ਹਾਂ ਪ੍ਰੋਵਿੰਸ ਕਹਿੰਦਾ ਹੈ ਕਿ ਦੇਖਭਾਲ ਪ੍ਰਦਾਨ ਕਰਨ ਦੀ ਅਸਲ ਲਾਗਤ ਨੂੰ ਪੂਰਾ ਕੀਤਾ ਜਾਵੇਗਾ। ਇਹ ਫੈਸਲਾ ਕਈ ਲੋਕਾਂ ਦੇ ਕਹਿਣ ਤੋਂ ਬਾਅਦ ਆਇਆ ਹੈ ਕਿ ਉਹ ਮੌਜੂਦਾ ਢਾਂਚੇ ਅਧੀਨ ਆਪਣੇ ਦਰਵਾਜ਼ੇ ਖੁੱਲ੍ਹੇ ਰੱਖਣ ਲਈ ਸੰਘਰਸ਼ ਕਰ ਰਹੇ ਹਨ।
ਨਵਾਂ ਫੰਡਿੰਗ ਢਾਂਚਾ, ਜੋ ਇੱਕ ਜਨਵਰੀ ਤੋਂ ਲਾਗੂ ਹੋਵੇਗਾ, ਇਸ ਐਲਾਨ ਦੇ ਨਾਲ ਵੀ ਆਉਂਦਾ ਹੈ ਕਿ ਉਸੇ ਦਿਨ ਤੋਂ ਮਾਪਿਆਂ ਦੁਆਰਾ ਅਦਾ ਕੀਤੀਆਂ ਜਾਣ ਵਾਲੀਆਂ ਫੀਸਾਂ ਨੂੰ ਹੋਰ ਘਟਾਇਆ ਜਾਵੇਗਾ। ਉਹ ਪਹਿਲਾਂ ਹੀ ਲਗਭਗ ਪੰਜਾਹ ਫੀਸਦੀ ਘਟ ਕੇ ਔਸਤਨ ਤੇਈ ਡਾਲਰ ਪ੍ਰਤੀ ਦਿਨ ਤੇ ਆ ਗਏ ਹਨ ਅਤੇ ਅਗਲੇ ਸਾਲ ਔਸਤਨ ਉੱਨੀ ਡਾਲਰ ਤੇ ਆ ਜਾਣਗੇ ਅਤੇ ਬਾਈ ਡਾਲਰ ਤੇ ਸੀਮਾ ਹੋਵੇਗੀ। ਇਹਨਾਂ ਨੂੰ ਮਾਰਚ ਦੋ ਹਜ਼ਾਰ ਛੱਬੀ ਤੱਕ ਔਸਤਨ ਦਸ ਡਾਲਰ ਪ੍ਰਤੀ ਦਿਨ ਕਰ ਦਿੱਤਾ ਜਾਵੇਗਾ, ਜੋ ਕਿ ਸਤੰਬਰ ਦੋ ਹਜ਼ਾਰ ਪੱਚੀ ਦੇ ਪੁਰਾਣੇ ਵਾਅਦੇ ਤੋਂ ਪਿੱਛੇ ਹਟ ਗਈ ਹੈ। ਹਾਲਾਂਕਿ ਸ਼ੁਰੂਆਤੀ ਬਚਪਨ ਦੇ ਸਿੱਖਿਅਕਾਂ ਲਈ ਕਿਸੇ ਵੀ ਨਵੇਂ ਉਜਰਤ ਵਾਧੇ ਜਾਂ ਤਨਖਾਹ ਗ੍ਰਿਡ ਨਾਲ ਨਹੀਂ ਆਉਂਦੇ ਹਨ। ਕੁਝ ਐਡਵੋਕੇਟਸ ਅਤੇ ਬਹੁਤ ਸਾਰੇ ਆਪਰੇਟਰਸ ਨੇ ਕਿਹਾ ਹੈ ਕਿ ਇਹ ਸੈਕਟਰ ਦੇ ਵਿਸਤਾਰ ਲਈ ਹੀ ਨਹੀਂ, ਬਲਕਿ ਇਸ ਨੂੰ ਕਾਇਮ ਰੱਖਣ ਲਈ ਵੀ ਜ਼ਰੂਰੀ ਹੈ। ਵਿਸ਼ਵ ਸਿਹਤ ਸੰਗਠਨ ਵੱਲੋਂ ਐਮਪੌਕਸ ਲਈ ਵਿਸ਼ਵ ਵਿਆਪੀ ਜਨਤਕ ਸਿਹਤ ਐਮਰਜੈਂਸੀ ਐਲਾਨ ਕਰਨ ਦੇ ਮੱਦੇਨਜ਼ਰ Canada ਦਾ ਕਹਿਣਾ ਹੈ ਕਿ ਦੇਸ਼ ਵਿੱਚ ਵਾਇਰਸ ਦਾ ਜੋਖਮ ਘੱਟ ਹੈ। Canada ਦੀ ਪਬਲਿਕ ਹੈਲਥ ਏਜੰਸੀ P H A C ਨੇ ਇੱਕ ਆਨਲਾਈਨ ਬਿਆਨ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਕਿ ਇਹ Democratic Republic of Congo D R C ਅਤੇ ਗੁਆਂਢੀ ਦੇਸ਼ਾਂ ਵਿੱਚ ਐਮਪੌਕਸ ਦੇ ਪ੍ਰਕੋਪ ਦੀ ਨੇੜਿਓਂ ਨਿਗਰਾਨੀ ਕਰ ਰਹੀ ਹੈ। ਇਹ ਸੰਦੇਸ਼ ਅਫਰੀਕਾ ਦੇ ਕੁਝ ਹਿੱਸਿਆਂ ਵਿੱਚ ਵਾਇਰਸ ਦੇ ਫੈਲਣ ਤੋਂ ਬਾਅਦ W H O ਦੁਆਰਾ ਐਮਪੌਕਸ ਨੂੰ ਇੱਕ ਗਲੋਬਲ ਪਬਲਿਕ ਹੈਲਥ ਐਮਰਜੈਂਸੀ ਐਲਾਨ ਕਰਨ ਤੋਂ ਕੁਝ ਘੰਟਿਆਂ ਬਾਅਦ ਆਇਆ, ਜੋ ਉਦੋਂ ਤੋਂ ਫੈਲਦਾ ਜਾ ਰਿਹਾ ਹੈ। Canada ਦੇ ਕੁਝ ਹਿੱਸਿਆਂ ਵਿੱਚ ਐਮਪੌਕਸ ਦੇ ਕੇਸ ਵੀ ਵਧ ਰਹੇ ਹਨ। ਟੋਰਾਂਟੋ ਪਬਲਿਕ ਹੈਲਥ ਹਾਲ ਹੀ ਦੇ ਮਹੀਨਿਆਂ ਵਿੱਚ ਇੱਕ ਵਾਧੇ ਦੀ ਰਿਪੋਰਟ ਕਰ ਰਹੀ ਹੈ। P H A C ਨੇ ਇਹ ਵੀ ਕਿਹਾ ਹੈ ਕਿ ਅਪ੍ਰੈਲ ਤੋਂ D R C ਲਈ ਇੱਕ ਪੱਧਰ ਦੋ ਦਾ ਯਾਤਰਾ ਨੋਟਿਸ ਲਾਗੂ ਕੀਤਾ ਗਿਆ ਹੈ, ਜਿਸ ਵਿੱਚ ਇਹ ਸਿਫਾਰਿਸ਼ ਕੀਤੀ ਗਈ ਹੈ ਕਿ ਯਾਤਰੀ ਸਿਹਤ ਸੰਬੰਧੀ ਸਾਵਧਾਨੀਆਂ ਦਾ ਅਭਿਆਸ ਕਰਨ। P H A C ਨੇ ਕਿਹਾ ਕਿ Canada ਨੇ ਵਾਇਰਸ ਦੀ ਰੋਕਥਾਮ ਅਤੇ ਨਿਯੰਤਰਣ ਲਈ ਸੂਬਾਈ ਅਤੇ ਖੇਤਰੀ ਪ੍ਰੋਗਰਾਮਾਂ ਦਾ ਸਮਰਥਨ ਕਰਨ ਲਈ ਐਮਪੌਕਸ ਵੈਕਸੀਨ ਦੀ ਕਾਫੀ ਸਪਲਾਈ ਵੀ ਸੁਰੱਖਿਅਤ ਕੀਤੀ ਹੈ। Canada ਜੈਟ ਲਾਈਨਸ ਨੇ ਨਕਦੀ ਦੀ ਕਮੀ ਦੇ ਦੌਰਾਨ ਸਾਰੀਆਂ ਉਡਾਨਾਂ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਹੈ, ਜਿਸ ਕਾਰਨ ਇਹ ਉਡਾਨ ਬੰਦ ਕਰਨ ਲਈ ਇੱਕ ਸਾਲ ਤੋਂ ਵੀ ਘੱਟ ਸਮੇਂ ਵਿੱਚ ਤੀਜਾ ਕੈਨੇਡੀਅਨ ਕੈਰੀਅਰ ਬਣ ਗਿਆ ਹੈ। ਏਅਰਲਾਈਨ, ਜੋ ਮੁੱਖ ਤੌਰ ਤੇ ਟੋਰਾਂਟੋ ਤੋਂ ਬਾਹਰ ਸੂਰਜ ਦੀਆਂ ਮੰਜ਼ਲਾਂ ਲਈ ਉਡਾਨ ਭਰਦੀ ਸੀ, ਨੇ ਬੀਤੇ ਦਿਨ ਕਿਹਾ ਕਿ ਉਹ ਤੁਰੇ ਰਹਿਣ ਲਈ ਲੋੜੀਂਦੀ ਪੂੰਜੀ ਲੱਭਣ ਵਿੱਚ ਅਸਮਰਥ ਰਹੀ ਅਤੇ ਕਰਜ਼ਦਾਰ ਸੁਰੱਖਿਆ ਲਈ ਫਾਈਲ ਕਰਨ ਦੀ ਯੋਜਨਾ ਬਣਾ ਰਹੀ ਹੈ। ਕੰਪਨੀ ਨੇ ਕਿਹਾ ਕਿ ਮੌਜੂਦਾ ਬੁਕਿੰਗ ਵਾਲੇ ਯਾਤਰੀਆਂ ਨੂੰ ਰਿਫੰਡ ਸੁਰੱਖਿਅਤ ਕਰਨ ਲਈ ਆਪਣੀ ਕ੍ਰੈਡਿਟ ਕਾਰਡ ਕੰਪਨੀ ਨਾਲ ਸੰਪਰਕ ਕਰਨਾ ਚਾਹੀਦਾ ਹੈ। ਇਸ ਸਮੇਂ ਯਾਤਰੀਆਂ ਦੀ ਸਹਾਇਤਾ ਲਈ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। N E O exchange ਤੇ ਕੰਪਨੀ ਦੇ ਸ਼ੇਅਰਾਂ ਦਾ ਵਪਾਰ ਬੁੱਧਵਾਰ ਦੁਪਹਿਰ ਨੂੰ ਰੋਕ ਦਿੱਤਾ ਗਿਆ ਸੀ। ਸ਼ਟਡਾਊਨ ਸੋਮਵਾਰ ਨੂੰ ਬੋਰਡ ਦੇ ਚਾਰ ਮੈਂਬਰਾਂ ਦੇ ਅਸਤੀਫੇ ਤੋਂ ਬਾਅਦ ਹੋਇਆ, ਜਿਸ ਵਿੱਚ ਚੇਅਰਵੂਮੈਨ ਅਤੇ C E O Bridget ਗੁਅਰਸ ਵੀ ਸ਼ਾਮਲ ਹਨ। ਇਹ ਫਰਵਰੀ ਵਿੱਚ ਲਿੰਕਸ ਏਅਰ ਦੇ ਬੰਦ ਹੋਣ ਅਤੇ ਪਿਛਲੇ ਅਕਤੂਬਰ ਵਿੱਚ ਬਜਟ ਕੈਰੀਅਰ ਸਵੂਪ ਦੇ ਬਾਅਦ ਕੈਨੇਡੀਅਨ ਅਸਮਾਨ ਤੋਂ ਇੱਕ ਹੋਰ ਏਅਰਲਾਈਨ ਦੇ ਰਵਾਨਗੀ ਦਾ ਸੰਕੇਤ ਦਿੰਦਾ ਹੈ, ਕਿਉਂਕਿ ਘਰੇਲੂ ਮੁਕਾਬਲੇ ਬਾਰੇ ਚਿੰਤਾਵਾਂ ਜਾਰੀ ਹਨ। ਸ਼ਟਡਾਊਨ ਫੈਲੀ ਆਬਾਦੀ ਵਾਲੇ ਵਿਸ਼ਾਲ ਦੇਸ਼ ਵਿੱਚ ਏਅਰਲਾਈਨ ਚਲਾਉਣ ਦੀਆਂ ਚੁਣੌਤੀਆਂ ਨੂੰ ਵੀ ਰੇਖਾਂਕਿਤ ਕਰਦਾ ਹੈ ਅਤੇ ਸਿਰਫ ਕੁਝ ਮੁੱਖ ਹਵਾਈ ਯਾਤਰਾ ਕੇਂਦਰਿਤ ਹਨ। Canada ਜੈਟ ਲਾਈਨਸ, ਜੋ ਸਤੰਬਰ ਦੋ ਹਜ਼ਾਰ ਬਾਈ ਵਿੱਚ ਆਪਣੀ ਸ਼ੁਰੂਆਤੀ ਉਡਾਨ ਤੋਂ ਬਾਅਦ ਮੁੱਠੀ ਭਰ ਜਹਾਜ਼ਾਂ ਨੂੰ ਜ਼ਮੀਨ ਤੋਂ ਉਤਾਰਨ ਲਈ ਸੰਘਰਸ਼ ਕਰ ਰਹੀ ਹੈ, ਨੂੰ ਇਸ ਹਫ਼ਤੇ ਦੀ ਗੜਬੜ ਤੋਂ ਪਹਿਲਾਂ ਹੀ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੀਹ ਜੂਨ ਨੂੰ ਐਡੀ ਡੋਇਲ ਨੇ ਦੋ ਹਜ਼ਾਰ ਇੱਕੀ ਵਿੱਚ ਭੂਮਿਕਾ ਸੰਭਾਲਣ ਤੋਂ ਬਾਅਦ C E O ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਵਿੱਤੀ ਫਾਈਲਿੰਗਸ ਦੇ ਅਨੁਸਾਰ ਇੱਕ ਤਿਮਾਹੀ ਵਿੱਚ ਮੁਨਾਫਾ ਕਮਾਉਣ ਦੇ ਬਾਵਜੂਦ Canada ਜੈਟ ਲਾਈਨਸ ਨੂੰ ਮਾਰਚ ਦੋ ਹਜ਼ਾਰ ਤੇਈ ਅਤੇ ਪਿਛਲੇ ਮਾਰਚ ਦੇ ਵਿਚਕਾਰ ਬਾਰਾਂ ਮਹੀਨਿਆਂ ਵਿੱਚ ਚੌਦਾਂ ਪੁਆਇੰਟ ਦੋ ਮਿਲੀਅਨ ਡਾਲਰ ਦਾ ਨੁਕਸਾਨ ਹੋਇਆ ਹੈ। ਤਿਮਾਹੀ ਆਮਦਨ ਅੱਠ ਮਿਲੀਅਨ ਡਾਲਰ ਅਤੇ ਬਾਰਾਂ ਮਿਲੀਅਨ ਡਾਲਰ ਦੇ ਵਿਚਕਾਰ ਸੀ।
Canada ਦੇ ਲੇਬਰ ਮੰਤਰੀ ਸਟੀਵ ਮੈਕਿਨਨ ਨੇ ਕੈਨੇਡੀਅਨ ਨੈਸ਼ਨਲ ਰੇਲਵੇ ਕੰਪਨੀ ਦੀ ਕੰਪਨੀ ਅਤੇ ਰੇਲਵੇ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਵਿਚਕਾਰ ਚੱਲ ਰਹੇ ਮਜ਼ਦੂਰ ਵਿਵਾਦ ਵਿੱਚ ਦਖਲ ਦੇਣ ਦੀ ਬੇਨਤੀ ਨੂੰ ਰੱਦ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਵੇਂ ਕਿਰਤ ਮੰਤਰੀ ਦਾ ਇਹ ਫੈਸਲਾ ਇੱਕ ਵੱਧ ਰਹੇ ਤਾਲਾਬੰਦੀ ਅਤੇ ਹੜਤਾਲ ਤੋਂ ਪਹਿਲਾਂ ਆਇਆ ਹੈ, ਜੋ ਵੀਰਵਾਰ ਬਾਈ ਅਗਸਤ ਨੂੰ ਸ਼ੁਰੂ ਹੋ ਸਕਦਾ ਹੈ। ਉਦਯੋਗ ਸਮੂਹਾਂ ਨੇ ਚੇਤਾਵਨੀ ਦਿੱਤੀ ਹੈ ਕਿ Canada ਦੇ ਰੇਲਵੇ ਦੇ ਬੰਦ ਹੋਣ ਨਾਲ ਖੇਤੀਬਾੜੀ, ਆਟੋਮੋਟਿਵ, ਨਿਰਮਾਣ ਅਤੇ ਨਿਰਮਾਣ ਸਮੇਤ Canada ਦੀ ਆਰਥਿਕਤਾ ਦੇ ਵੱਡੇ ਹਿੱਸੇ ਨੂੰ ਪ੍ਰਭਾਵਿਤ ਕੀਤਾ ਜਾਵੇਗਾ। ਇੱਕ ਭਰੋਸੇਮੰਦ ਵਪਾਰਕ ਭਾਈਵਾਲ ਵਜੋਂ Canada ਦੀ ਅੰਤਰਰਾਸ਼ਟਰੀ ਸਾਖ ਵੀ ਦਾਅ ਤੇ ਲੱਗ ਸਕਦੀ ਹੈ। ਉਦਯੋਗ ਸਮੂਹ ਚੇਤਾਵਨੀ ਦਿੰਦੇ ਹਨ, ਇਹ ਨੋਟ ਕਰਦੇ ਹੋਏ ਕਿ Canada ਦੇ ਰੇਲਵੇ ਹਰ ਦਿਨ ਇੱਕ ਬਿਲੀਅਨ ਡਾਲਰ ਤੋਂ ਵੀ ਵੱਧ ਮਾਲ ਦੀ ਢੋਆ ਢੁਆਈ ਕਰਦੇ ਹਨ ਅਤੇ ਦੇਸ਼ ਦੇ ਅੱਧੇ ਨਿਰਯਾਤ ਲਈ ਯੋਗਦਾਨ ਪਾਉਂਦੇ ਹਨ। ਸੀਐਨ ਨੇ ਫੈਡਰਲ ਸਰਕਾਰ ਨੂੰ ਲੰਬੀ ਅਨਿਸ਼ਚਿਤਤਾ ਦੇ ਪ੍ਰਭਾਵਾਂ ਤੋਂ Canada ਦੀ ਅਰਥ ਵਿਵਸਥਾ ਨੂੰ ਬਚਾਉਣ ਲਈ ਪਿਛਲੇ ਹਫ਼ਤੇ ਦਖਲ ਦੇਣ ਲਈ ਕਿਹਾ ਅਤੇ ਟੀ ਸੀ ਆਰ ਸੀ ਤੇ ਗੱਲਬਾਤ ਦੀ ਮੇਜ਼ ਤੇ ਅਰਥਪੂਰਨ ਸ਼ਾਮਲ ਨਾ ਹੋਣ ਦਾ ਦੋਸ਼ ਲਗਾਇਆ। ਯੂਨੀਅਨ, ਜੋ ਕਿ ਸੀਐਨ ਅਤੇ Canadian Pacific Kansas City railway company ਦੇ ਲਗਭਗ ਦਸ ਹਜ਼ਾਰ ਕਰਮਚਾਰੀਆਂ ਦੀ ਨੁਮਾਇੰਦਗੀ ਕਰਦੀ ਹੈ, ਨੇ ਬੀਤੇ ਦਿਨ ਕਿਹਾ ਕਿ ਉਹ ਮੈਕਿਨਨ ਨਾਲ ਸਹਿਮਤ ਹੈ ਕਿ ਸਮਝੌਤੇ ਸੌਦੇਬਾਜ਼ੀ ਟੇਬਲ ਤੇ ਪਹੁੰਚ ਦੇ ਅੰਦਰ ਹਨ। ਪੁਲਿਸ ਦਾ ਕਹਿਣਾ ਹੈ ਕਿ ਪਿਛਲੇ ਸਾਲ Matthew Perry ਦੀ ਨਸ਼ੀਲੇ ਪਦਾਰਥਾਂ ਨਾਲ ਸੰਬੰਧਿਤ ਮੌਤ ਦੇ ਮਾਮਲੇ ਵਿੱਚ ਪੰਜ ਲੋਕਾਂ ਤੇ ਦੋਸ਼ ਲਗਾਇਆ ਗਿਆ ਹੈ, ਜਿਸ ਵਿੱਚ ਦੋ ਡਾਕਟਰ ਅਤੇ ਅਦਾਕਾਰ ਦੇ ਨਿੱਜੀ ਸਹਾਇਕ ਸ਼ਾਮਲ ਹਨ। ਪੁਲਿਸ ਨੇ ਬੀਤੇ ਦਿਨ ਕਿਹਾ ਕਿ ਮਈ ਵਿੱਚ ਸ਼ੁਰੂ ਕੀਤੀ ਗਈ ਉਹਨਾਂ ਦੀ ਜਾਂਚ ਵਿੱਚ ਡਰੱਗ ਸਪਲਾਇਰਸ ਦੇ ਇੱਕ ਵਿਆਪਕ ਭੂਮੀਗਤ ਅਪਰਾਧਿਕ ਨੈਟਵਰਕ ਦਾ ਪਰਦਾਫਾਸ਼ ਕੀਤਾ ਗਿਆ ਸੀ, ਜੋ ਵੱਡੀ ਮਾਤਰਾ ਵਿੱਚ ਕੈਟਾਮਿਨ ਵੰਡਦੇ ਸਨ। ਚੁਰੰਜਾ ਸਾਲਾਂ ਦੇ ਪੈਰੀ ਦੀ ਅਕਤੂਬਰ ਵਿੱਚ ਉਸਦੇ ਲਾਸ ਐਂਜਲਸ ਦੇ ਘਰ ਵਿੱਚ ਮੌਤ ਹੋ ਗਈ ਸੀ। ਇੱਕ ਪੋਸਟਮਾਰਟਮ ਜਾਂਚ ਵਿੱਚ ਉਸਦੇ ਖੂਨ ਵਿੱਚ ਕੈਟਾਮਿਨ ਦੀ ਇੱਕ ਉੱਚ ਤਵੱਜੋ ਮਿਲੀ ਅਤੇ ਨਿਯੰਤਰਿਤ ਪਦਾਰਥ ਦੇ ਗੰਭੀਰ ਪ੍ਰਭਾਵਾਂ ਨੇ ਉਸ ਨੂੰ ਮਾਰਿਆ ਸੀ। ਨਿਆਂ ਵਿਭਾਗ ਦੇ ਅਨੁਸਾਰ ਪੈਰੀ ਦੇ ਸਹਾਇਕ ਸਮੇਤ ਤਿੰਨ ਬਚਾਓ ਪੱਖ ਪਹਿਲਾਂ ਹੀ ਨਸ਼ੀਲੇ ਪਦਾਰਥਾਂ ਦੇ ਦੋਸ਼ਾਂ ਲਈ ਦੋਸ਼ੀ ਮੰਨ ਚੁੱਕੇ ਹਨ, ਜਦੋਂ ਕਿ ਦੋ ਹੋਰ, ਇੱਕ ਡਾਕਟਰ ਅਤੇ ਦ ਕੈਟਾਮਿਨ ਕੁਈਨ ਵਜੋਂ ਜਾਣੀ ਜਾਂਦੀ ਇੱਕ ਔਰਤ ਨੂੰ ਵੀਰਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਡਾਕਟਰੀ ਜਾਂਚਕਰਤਾ ਦੇ ਅਨੁਸਾਰ ਉਸ ਦੇ ਸਰੀਰ ਵਿੱਚ ਕੈਟਾਮਿਨ ਦਾ ਪੱਧਰ ਜਨਰਲ ਐਨਸਥੀਸੀਆ ਦੇ ਦੌਰਾਨ ਦਿੱਤੀ ਗਈ ਮਾਤਰਾ ਦੇ ਬਰਾਬਰ ਸੀ। ਹਮਾਸ ਦੁਆਰਾ ਚਲਾਏ ਜਾ ਰਹੇ ਸਿਹਤ ਮੰਤਰਾਲੇ ਦਾ ਕਹਿਣਾ ਹੈ ਕਿ ਸੱਤ ਅਕਤੂਬਰ ਨੂੰ ਹਮਾਸ ਦੀ ਅਗਵਾਈ ਵਾਲੇ ਇਜ਼ਰਾਈਲ ਉੱਤੇ ਹਮਲੇ ਤੋਂ ਬਾਅਦ ਗਾਜ਼ਾ ਵਿੱਚ ਇਜ਼ਰਾਈਲੀ ਫੌਜੀ ਕਾਰਵਾਈ ਦੇ ਨਤੀਜੇ ਵਜੋਂ ਚਾਲੀ ਹਜ਼ਾਰ ਤੋਂ ਵੱਧ ਫਲਸਤੀਨੀ ਮਾਰੇ ਗਏ ਹਨ। ਇਹ ਸੰਖਿਆ ਵੀਰਵਾਰ ਨੂੰ ਚਾਲੀ ਹਜ਼ਾਰ ਪੰਜ ਖੇਤਰ ਦੀ ਦੋ ਪੁਆਇੰਟ ਤਿੰਨ ਮਿਲੀਅਨ ਆਬਾਦੀ ਦੇ ਲਗਭਗ ਇੱਕ ਪੁਆਇੰਟ ਸੱਤ ਫੀਸਦੀ ਦੇ ਬਰਾਬਰ ਹੈ। ਯੁੱਧ ਦੀ ਮਨੁੱਖੀ ਕੀਮਤ ਦਾ ਇੱਕ ਹੋਰ ਗੰਭੀਰ ਸੰਕੇਤ। ਮੌਤਾਂ ਦੇ ਨਾਲ-ਨਾਲ ਸੈਟੇਲਾਈਟ ਚਿੱਤਰ ਵਿਸ਼ਲੇਸ਼ਣ ਸੁਝਾਅ ਦਿੰਦਾ ਹੈ ਕਿ ਗਾਜ਼ਾ ਵਿੱਚ ਲਗਭਗ ਸੱਠ ਫੀਸਦੀ ਇਮਾਰਤਾਂ ਜੰਗ ਦੀ ਸ਼ੁਰੂਆਤ ਤੋਂ ਬਾਅਦ ਨੁਕਸਾਨੀਆਂ ਜਾਂ ਤਬਾਹ ਹੋ ਗਈਆਂ ਹਨ। ਪਿਛਲੇ ਕੁਝ ਮਹੀਨਿਆਂ ਵਿੱਚ ਦੱਖਣੀ ਸ਼ਹਿਰ ਰਫਾਹ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ। ਮਾਰੇ ਗਏ ਲੋਕਾਂ ਦੀ ਸੰਖਿਆ ਲਈ ਮੰਤਰਾਲੇ ਦੇ ਅੰਕੜੇ ਨਾਗਰਿਕਾਂ ਅਤੇ ਲੜਾਕਿਆਂ ਵਿੱਚ ਫਰਕ ਨਹੀਂ ਕਰਦੇ ਹਨ। ਇੱਕ ਦੋਹਰੀ ਯੂਐਸ ਰੂਸੀ ਨਾਗਰਿਕ ਨੂੰ ਦੇਸ਼ਦਰੋਹ ਦੇ ਦੋਸ਼ ਵਿੱਚ ਇੱਕ ਰੂਸੀ ਜੇਲ੍ਹ ਵਿੱਚ ਬਾਰਾਂ ਸਾਲ ਦੀ ਸਜ਼ਾ ਸੁਣਾਈ ਗਈ ਹੈ, ਜਦੋਂ ਅਧਿਕਾਰੀਆਂ ਨੂੰ ਪਤਾ ਲੱਗਾ ਕਿ ਉਸਨੇ ਯੂਕਰੇਨ ਦੀ ਸਹਾਇਤਾ ਕਰਨ ਵਾਲੀ ਇੱਕ ਚੈਰਿਟੀ ਨੂੰ ਸਿਰਫ ਪੰਜਾਹ ਡਾਲਰ ਤੋਂ ਵੱਧ ਦਾ ਦਾਨ ਦਿੱਤਾ ਸੀ। ਕਸੇਨੀਆ ਖਵਾਨਾ ਤੇਤੀ ਸਾਲਾਂ ਦੀ ਹੈ, ਕਈ ਵਾਰ ਉਸਦੇ ਪਹਿਲੇ ਨਾਮ ਕਸੇਨੀਆ ਕੈਰੋਲੀਨਾ ਦੁਆਰਾ ਪਛਾਣੀ ਜਾਂਦੀ ਹੈ, ਨੂੰ ਫਰਵਰੀ ਵਿੱਚ ਆਪਣੇ ਪਰਿਵਾਰ ਨੂੰ ਮਿਲਣ ਲਈ ਰੂਸ ਦੀ ਯਾਤਰਾ ਕਰਨ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ। ਖਵਾਨਾ ਇੱਕ ਸਾਬਕਾ ਬੈਲਰੀਨਾ ਲਾਸ ਐਂਜਲਸ ਵਿੱਚ ਰਹਿੰਦੀ ਹੈ ਅਤੇ ਇੱਕ ਬੇਵਰਲੀ ਹਿਲਸ ਸਪਾ ਵਿੱਚ ਕੰਮ ਕਰਦੀ ਹੈ। ਉਸ ਦਾ ਮੁਕੱਦਮਾ ਯੂਰਲ ਪਹਾੜਾਂ ਦੇ ਇੱਕ ਸ਼ਹਿਰ ਵਿੱਚ ਉਸੇ ਅਦਾਲਤ ਅਤੇ ਜੱਜ ਦੇ ਸਾਹਮਣੇ ਹੋਇਆ, ਜਿਸ ਨੇ ਵਾਲ ਸਟਰੀਟ ਜਰਨਲ ਦੇ ਰਿਪੋਰਟਰ ਇਵਾਨ ਗਰਸ਼ਕੋਵਿਚ ਨੂੰ ਜਾਸੂਸੀ ਦਾ ਦੋਸ਼ੀ ਠਹਿਰਾਇਆ ਸੀ।
ਗਰਸ਼ਕੋਵਿਚ ਨੂੰ ਇਸ ਮਹੀਨੇ ਦੇ ਸ਼ੁਰੂ ਵਿੱਚ ਰੂਸ ਅਤੇ america ਵਿਚਕਾਰ ਕੈਦੀਆਂ ਦੀ ਅਦਲਾ-ਬਦਲੀ ਦੇ ਹਿੱਸੇ ਵਜੋਂ ਰਿਹਾ ਕੀਤਾ ਗਿਆ ਸੀ। ਰੂਸ ਦੀ ਫੈਡਰਲ ਸੁਰੱਖਿਆ ਸੇਵਾ ਨੇ ਕਿਹਾ ਕਿ ਖਵਾਨਾ ਵੱਲੋਂ ਦਾਨ ਕੀਤੇ ਗਏ ਇਕਵੰਜਾ ਡਾਲਰ ਅੱਸੀ ਸੈਂਟ ਅਮਰੀਕੀ ਡਾਲਰ ਦੀ ਵਰਤੋਂ ਰੂਸ ਵਿਰੁੱਧ ਤਾਇਨਾਤ ਹਥਿਆਰਾਂ ਨੂੰ ਖਰੀਦਣ ਲਈ ਕੀਤੀ ਗਈ ਸੀ। ਏਜੰਸੀ ਨੇ ਕਿਹਾ ਕਿ ਉਸਨੇ ਯੂਕਰੇਨੀ ਸੰਗਠਨਾਂ ਵਿੱਚੋਂ ਇੱਕ ਦੇ ਹਿੱਤ ਵਿੱਚ ਸਰਗਰਮੀ ਨਾਲ ਪੈਸਾ ਇਕੱਠਾ ਕੀਤਾ, ਜਿਸ ਦੀ ਵਰਤੋਂ ਬਾਅਦ ਵਿੱਚ ਯੂਕਰੇਨੀ ਹਥਿਆਰਬੰਦ ਬਲਾਂ ਲਈ ਰਣਨੀਤਕ ਮੈਡੀਕਲ ਸਪਲਾਈ, ਉਪਕਰਨ, ਹਥਿਆਰ ਅਤੇ ਗੋਲਾ ਬਾਰੂਦ ਖਰੀਦਣ ਲਈ ਕੀਤੀ ਗਈ। ਇਸ ਦੌਰਾਨ ਖਵਾਨਾ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਉਸਨੇ ਯੂਕਰੇਨ ਲਈ ਰਾਜ਼ਮ ਨੂੰ ਪੈਸਾ ਦਾਨ ਕੀਤਾ ਸੀ, ਇੱਕ ਯੂਐਸ ਆਧਾਰਿਤ ਚੈਰਿਟੀ ਜੋ ਯੂਕਰੇਨ ਵਿੱਚ ਲੋਕਾਂ ਨੂੰ ਮਾਨਵਤਾਵਾਦੀ ਰਾਹਤ ਪ੍ਰਦਾਨ ਕਰਦੀ ਹੈ। ਚੈਰਿਟੀ ਇਸ ਗੱਲ ਤੋਂ ਇਨਕਾਰ ਕਰਦੀ ਹੈ ਕਿ ਇਹ ਕੀਵ ਨੂੰ ਕੋਈ ਫੌਜੀ ਸਹਾਇਤਾ ਪ੍ਰਦਾਨ ਕਰਦਾ ਹੈ। ਇੱਕ ਰਿਲੀਜ਼ ਵਿੱਚ ਲਿਖਿਆ ਕਿ ਇਹ ਮਾਨਵਤਾਵਾਦੀ ਸਹਾਇਤਾ, ਆਫਤ ਰਾਹਤ, ਸਿੱਖਿਆ ਤੇ ਵਕਾਲਤ ਤੇ ਕੇਂਦਰਿਤ ਹੈ। ਉਸਦੇ ਵਕੀਲ ਨੇ ਕਿਹਾ ਕਿ ਮੁਕੱਦਮੇ ਦੌਰਾਨ ਖਵਾਨਾ ਨੇ ਅੰਸ਼ਕ ਤੌਰ ਤੇ ਦੋਸ਼ੀ ਮੰਨਿਆ ਹੈ। ਉਸਨੇ ਪੈਸੇ ਦਾਨ ਕਰਨ ਲਈ ਸਵੀਕਾਰ ਕੀਤਾ ਹੈ, ਪਰ ਇਹ ਵੀ ਕਿਹਾ ਕਿ ਰੂਸ ਵਿਰੋਧੀ ਕਾਰਵਾਈਆਂ ਲਈ ਵਰਤੇ ਜਾਣ ਲਈ ਫੰਡ ਟ੍ਰਾਂਸਫਰ ਕਰਨਾ ਉਸ ਦਾ ਇਰਾਦਾ ਨਹੀਂ ਸੀ। ਉਸਦੇ ਵਕੀਲ ਦਾ ਕਹਿਣਾ ਹੈ ਕਿ ਉਹ ਫੈਸਲੇ ਤੇ ਅਪੀਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਬੁਲੇਟਿਨ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ B T V Broadcasting. Be positive, be yourself.